ਸ਼ਹਿਰ ਵਿੱਚ ਪਾਰਕਾਂ ਵਿੱਚ ਮਾੜੇ ਅਨਸਰਾਂ ਨੂੰ ਠੱਲ ਪਾਉਣ ਦੇ ਲਈ ਪਠਾਨਕੋਟ ਪੁਲਿਸ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਦੱਸ ਦੇਈਏ, ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ 'ਚ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਮਨੋਜ ਸਲਗੋਤਰਾ ਨੇ ਡਿਵੀਜ਼ਨ ਨੰਬਰ ਦੋ ਦੇ ਅੰਤਰਗਤ ਆਉਂਦੇ ਸਾਰੀਆਂ ਪਾਰਕਾਂ ਦੀ ਚੈਕਿੰਗ ਕੀਤੀ ਹੈ ਤੇ ਉੱਥੇ ਬੈਠੇ ਹੋਏ ਨੌਜਵਾਨਾਂ ਦੇ ਆਈਡੀ ਵੀ ਜਿਹੜੀ ਹੈ ਉਹ ਚੈੱਕ ਕੀਤੀ ਹੈ ਤੇ ਨਾਲ ਹੀ ਉਹਨਾਂ ਨੂੰ ਅ, ਉਹਨਾਂ ਚੋਂ ਜੋ ਵੀ ਅ, ਬਿਨਾਂ ਵਜ੍ਹਾ ਆ ਕੇ ਇੱਥੇ ਬੈਠੇ ਹੋਏ ਸਨ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਹੈ ਤੇ ਕਿਹਾ ਹੈ ਕਿ ਪਾਰਕ ਵਿੱਚ ਕਿਸੇ ਵੀ ਮਾੜੇ ਅਨਸਰ ਨੂੰ ਬਿਨਾਂ ਵਜ੍ਹਾ ਨਹੀਂ ਬਹਿਣ ਦਿੱਤਾ ਜਾਵੇਗਾ, ਤਾਂ ਕਿ ਪਾਰਕਾਂ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਨਾ ਹੋਵੇ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ, ਪੁਲਿਸ ਕਰਮਚਾਰੀਆਂ ਦੇ ਵੱਲੋਂ ਪਾਰਕ ਦੇ ਵਿੱਚ ਬੇਵਜ੍ਹਾ ਬੈਠੇ ਹੋਏ ਲੋਕਾਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਹੈ।
ਅੱਜ ਮਾਨਯੋਗ ਐਸਐਸਪੀ ਪਠਾਨਕੋਟ ਜੀ ਦੇ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹਦੇ ਹੇਠਾਂ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ ਜਿੰਨੀਆਂ ਵੀ ਪਾਰਕਾਂ ਹੈਗੀਆਂ ਨੇ, ਜਿੱਥੇ ਕਿ ਪਬਲਿਕ ਇਕੱਠੀ ਹੁੰਦੀ ਹੈ, ਅੱਜ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਇਹਨਾਂ ਚੈਕਿੰਗ ਦਾ ਜਿਹੜਾ ਕਰਨ ਦਾ ਮੇਨ ਕਾਰਨ ਸੀਗਾ, ਉਹ ਇਹ ਸੀਗਾ ਕਿ ਇਹਨਾਂ ਪਾਰਕਾਂ ਵਿੱਚ ਕੋਈ ਵੀ ਜਿਹੜੇ ਅਵਾਰਾ ਕਿਸਮ ਦੇ ਬੰਦੇ ਨੇ ਜਿਹੜੇ, ਉਹ ਇੱਥੇ ਨਾ ਹੋਣ। ਕੋਈ ਮਤਲਬ ਸਕੂਲ ਦੇ ਬੱਚੇ ਜਿਹੜੇ ਸਕੂਲ ਤੋਂ ਬੰਕ ਮਾਰ ਕੇ ਸਕੂਲਾਂ ਚੋਂ ਆ ਜਾਂਦੇ ਨੇ ਇੱਥੇ ਪਾਰਕਾਂ 'ਚ, ਉਹਦੇ ਬਾਰੇ ਚੈਕਿੰਗ ਕੀਤੀ ਗਈ ਹੈ। ਤੇ ਜਿਹੜੇ ਸਾਨੂੰ ਚੈਕਿੰਗ ਦੇ ਦੌਰਾਨ ਜਿਹੜੇ ਸਾਨੂੰ ਲੱਗਿਆ ਕਿ ਲੜਕੇ ਬਿਨਾਂ ਮਤਲਬ ਤੋਂ ਪਾਰਕਾਂ 'ਚ ਬੈਠੇ ਨੇ, ਤੇ ਉਹਨਾਂ ਨੂੰ ਵਾਰਨ ਕੀਤਾ ਗਿਆ, ਤਾਂ ਕਿ ਜਿਹੜੀ ਪਾਰਕਾਂ ਦਾ ਜਿਹੜਾ ਮਾਹੌਲ ਹੈਗਾ, ਜੋ ਕਿ ਇੱਕ ਅ, ਸਹੀ ਮਕਸਦ ਆ ਪਾਰਕਾਂ ਦਾ ਜਿਹੜਾ, ਉਹ ਬਣਿਆ ਰਵੇ ਤੇ ਤਾਂ ਕਿ ਲੋਕਾਂ ਨੂੰ ਜਿਹੜੀ ਆਮ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਸ਼ਹਿਰ ਵਿੱਚ ਪਾਰਕਾਂ ਵਿੱਚ ਮਾੜੇ ਅਨਸਰਾਂ ਨੂੰ ਠੱਲ ਪਾਉਣ ਦੇ ਲਈ ਪਠਾਨਕੋਟ ਪੁਲਿਸ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਦੱਸ ਦੇਈਏ, ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ 'ਚ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਮਨੋਜ ਸਲਗੋਤਰਾ ਨੇ ਡਿਵੀਜ਼ਨ ਨੰਬਰ ਦੋ ਦੇ ਅੰਤਰਗਤ ਆਉਂਦੇ ਸਾਰੀਆਂ ਪਾਰਕਾਂ ਦੀ ਚੈਕਿੰਗ ਕੀਤੀ ਹੈ ਤੇ ਉੱਥੇ ਬੈਠੇ ਹੋਏ ਨੌਜਵਾਨਾਂ ਦੇ ਆਈਡੀ ਵੀ ਜਿਹੜੀ ਹੈ ਉਹ ਚੈੱਕ ਕੀਤੀ ਹੈ ਤੇ ਨਾਲ ਹੀ ਉਹਨਾਂ ਨੂੰ ਅ, ਉਹਨਾਂ ਚੋਂ ਜੋ ਵੀ ਅ, ਬਿਨਾਂ ਵਜ੍ਹਾ ਆ ਕੇ ਇੱਥੇ ਬੈਠੇ ਹੋਏ ਸਨ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਹੈ ਤੇ ਕਿਹਾ ਹੈ ਕਿ ਪਾਰਕ ਵਿੱਚ ਕਿਸੇ ਵੀ ਮਾੜੇ ਅਨਸਰ ਨੂੰ ਬਿਨਾਂ ਵਜ੍ਹਾ ਨਹੀਂ ਬਹਿਣ ਦਿੱਤਾ ਜਾਵੇਗਾ, ਤਾਂ ਕਿ ਪਾਰਕਾਂ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਨਾ ਹੋਵੇ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ, ਪੁਲਿਸ ਕਰਮਚਾਰੀਆਂ ਦੇ ਵੱਲੋਂ ਪਾਰਕ ਦੇ ਵਿੱਚ ਬੇਵਜ੍ਹਾ ਬੈਠੇ ਹੋਏ ਲੋਕਾਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਹੈ।
ਅੱਜ ਮਾਨਯੋਗ ਐਸਐਸਪੀ ਪਠਾਨਕੋਟ ਜੀ ਦੇ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹਦੇ ਹੇਠਾਂ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ ਜਿੰਨੀਆਂ ਵੀ ਪਾਰਕਾਂ ਹੈਗੀਆਂ ਨੇ, ਜਿੱਥੇ ਕਿ ਪਬਲਿਕ ਇਕੱਠੀ ਹੁੰਦੀ ਹੈ, ਅੱਜ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਇਹਨਾਂ ਚੈਕਿੰਗ ਦਾ ਜਿਹੜਾ ਕਰਨ ਦਾ ਮੇਨ ਕਾਰਨ ਸੀਗਾ, ਉਹ ਇਹ ਸੀਗਾ ਕਿ ਇਹਨਾਂ ਪਾਰਕਾਂ ਵਿੱਚ ਕੋਈ ਵੀ ਜਿਹੜੇ ਅਵਾਰਾ ਕਿਸਮ ਦੇ ਬੰਦੇ ਨੇ ਜਿਹੜੇ, ਉਹ ਇੱਥੇ ਨਾ ਹੋਣ। ਕੋਈ ਮਤਲਬ ਸਕੂਲ ਦੇ ਬੱਚੇ ਜਿਹੜੇ ਸਕੂਲ ਤੋਂ ਬੰਕ ਮਾਰ ਕੇ ਸਕੂਲਾਂ ਚੋਂ ਆ ਜਾਂਦੇ ਨੇ ਇੱਥੇ ਪਾਰਕਾਂ 'ਚ, ਉਹਦੇ ਬਾਰੇ ਚੈਕਿੰਗ ਕੀਤੀ ਗਈ ਹੈ। ਤੇ ਜਿਹੜੇ ਸਾਨੂੰ ਚੈਕਿੰਗ ਦੇ ਦੌਰਾਨ ਜਿਹੜੇ ਸਾਨੂੰ ਲੱਗਿਆ ਕਿ ਲੜਕੇ ਬਿਨਾਂ ਮਤਲਬ ਤੋਂ ਪਾਰਕਾਂ 'ਚ ਬੈਠੇ ਨੇ, ਤੇ ਉਹਨਾਂ ਨੂੰ ਵਾਰਨ ਕੀਤਾ ਗਿਆ, ਤਾਂ ਕਿ ਜਿਹੜੀ ਪਾਰਕਾਂ ਦਾ ਜਿਹੜਾ ਮਾਹੌਲ ਹੈਗਾ, ਜੋ ਕਿ ਇੱਕ ਅ, ਸਹੀ ਮਕਸਦ ਆ ਪਾਰਕਾਂ ਦਾ ਜਿਹੜਾ, ਉਹ ਬਣਿਆ ਰਵੇ ਤੇ ਤਾਂ ਕਿ ਲੋਕਾਂ ਨੂੰ ਜਿਹੜੀ ਆਮ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।